ADC Gurdaspur Harjinder Singh Bedi ਅੱਜ ਪਿੰਡ ਨਾਨੋਵਾਲ ਜਿੰਦੜ ਵਿੱਚ ਆਏ ਆ, ਜਿੱਥੋਂ ਉਹਨਾਂ ਨੇ ਆ ਜਿਹੜਾ ਅਗਲਾ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਉਸ ਤੋਂ ਬਾਅਦ ਜਿਹੜੀ ਪਰਾਲੀ ਨੂੰ ਅੱਗ ਲਾਈ ਜਾਂਦੀ ਆ, ਇਸ ਪਰਾਲੀ ਨੂੰ ਕਿਸਾਨ ਅੱਗ ਨਾ ਲਾਉਣ, ਸ਼ਰਾਰਤੀ ਅਨਸਰ ਅੱਗ ਨਾ ਲਾਉਣ, ਇਸ ਅੱਗ ਤੋਂ ਕੀ ਨਤੀਜੇ ਨਿਕਲਦੇ ਆ ਔਰ ਸਰਕਾਰ ਕੀ ਕੀ ਕਾਰਵਾਈਆਂ ਕਰਨ ਜਾ ਰਹੀ ਹੈ, ਇਸ ਮੁੱਦੇ ਤੇ ਉਹਨਾਂ ਨੇ ਇੱਕ ਵੱਡਾ ਸੈਮੀਨਾਰ ਕੀਤਾ। ADC ਸਾਹਿਬ, ਕੀ ਲੋੜ ਪੈ ਗਈ ਇਹ ਆਪ ਇੱਥੇ ਸਰਕਾਰ ਨੂੰ ਲੋਕਾਂ ਦੇ ਵਿੱਚ ਆਉਣ ਦੀ?
ਦੇਖੋ, ਮੈਂ ਕਹਾਂਗਾ ਲੋੜ ਨਹੀਂ ਹੈ, ਮੇਰਾ ਫਰਜ਼ ਹੈ। ਜਦੋਂ ਮੈਂ ਲੋਕਾਂ 'ਚ ਜਾਵਾਂਗਾ, ਲੋਕਾਂ ਨਾਲ ਗੱਲ ਕਰਾਂਗਾ ਤੇ ਕੁਝ ਉਹਨਾਂ ਦੀ ਮੁਸ਼ਕਲਾਂ ਪਤਾ ਲੱਗਣਗੀਆਂ ਤੇ ਕੀ ਕੀ ਹੱਲ ਕਰਨਾ ਸਾਨੂੰ ਗਰਾਊਂਡ ਲੈਵਲ ਤੇ ਪਤਾ ਲੱਗੇਗਾ। ਅੱਜ ਅਸੀਂ ਪਿੰਡ ਜਿੰਦੜ ਵਿਖੇ ਆਏ ਹਾਂ। ਤੁਹਾਡੇ ਸਾਹਮਣੇ ਅਸੀਂ ਕਿਸਾਨ ਵੀਰਾਂ ਨਾਲ, ਉਹਨਾਂ ਦੀਆਂ ਮਾਵਾਂ, ਭੈਣਾਂ, ਸਾਡੇ ਬਜ਼ੁਰਗਾਂ ਨਾਲ ਗੱਲ ਕੀਤੀ ਹੈ ਤੇ ਸਾਡਾ ਇਹੀ ਮੰਤਵ ਹੈ ਕਿ ਅਸੀਂ ਪਰਾਲੀ ਨੂੰ ਅੱਗ ਕਿਉਂ ਨਹੀਂ ਲਾਣੀ। ਇਸ ਕਰਕੇ ਨਹੀਂ ਤਾਂ ਜੋ ਸਾਡੀਆਂ ਪੀੜ੍ਹੀਆਂ ਬਚ ਸਕਣ। ਜਿੱਦਾਂ ਹਰ ਇੱਕ ਨੂੰ ਪਤਾ ਹੈ ਕਿ ਅੱਜ ਕੱਲ੍ਹ ਇੰਨੀ ਇੰਨੀ ਖਤਰਨਾਕ ਬਿਮਾਰੀਆਂ ਆ ਗਈਆਂ ਕਿ ਇਹਨੂੰ ਫੇਫੜੇ ਦੇ ਕੈਂਸਰ, ਹੋਰ ਅਸਥਮਾ, ਕਈ ਤਰ੍ਹਾਂ ਦੀ ਬਿਮਾਰੀਆਂ, ਅਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਫੈਮਿਲੀ ਨੂੰ ਉਹ ਤੋਂ ਬਚਾ ਸਕੀਏ। ਤੀਸਰੀ ਗੱਲ ਮੈਂ ਇਹ ਦੱਸਣਾ ਚਾਹਾਂਗਾ ਕਿ ਦੇਖੋ, ਹੁਣ ਇਹਦੇ ਵਿੱਚ ਜਦੋਂ ਗੱਲ ਆਈ ਮਸ਼ੀਨਾਂ ਦੀ, ਮਸ਼ੀਨਾਂ ਦੇ ਅਸੀਂ ਪ੍ਰੋਪਰ ਮੈਪਿੰਗ ਕਰਕੇ ਪਿੰਡਾਂ ਦੀ, ਪਿੰਡ ਵਾਈਜ਼ ਮਸ਼ੀਨਾਂ ਦਾ ਮਾਲਕ ਦਾ ਨਾਂ ਤੇ ਨੰਬਰ ਸਰਪੰਚਾਂ ਨੂੰ ਦਿੱਤਾ ਹੈ। ਉਹ ਘਰ ਘਰ ਤੱਕ ਕਿਸਾਨ ਨੂੰ ਪਹੁੰਚਾ ਰਹੇ ਹੈ। ਹੁਣ ਸਾਡੇ ਕੋਲ ਇੱਥੇ ਮਸ਼ੀਨ ਮਾਲਕ ਵੀ ਪਹੁੰਚਾਏ ਸੀ, ਉਹਨਾਂ ਨੂੰ ਵੀ ਇਹੀ ਦੱਸਿਆ ਕਿ ਤੁਸੀਂ ਕਿਸਾਨ ਵੀਰਾਂ ਦਾ ਰਾਬਤਾ ਕਾਇਮ ਕਰਕੇ ਜਦੋਂ ਲੋੜ ਆ ਮਸ਼ੀਨ ਪ੍ਰੋਵਾਈਡ ਕਰਵਾ ਕੇ ਉਹਨਾਂ ਨਾਲ ਕਰਨਾ। ਹੁਣ ਤੀਸਰੀ ਸਾਨੂੰ ਕਿਸਾਨ ਵੀਰਾਂ ਨੇ ਕਿਹਾ ਕਿ ਸਾਡੇ ਕੋਲ ਬੇਲਰਸ ਨਹੀਂ ਆਉਂਦੇ, ਉਸ ਸੰਬੰਧੀ ਅਸੀਂ ਮੀਟਿੰਗ ਕੀਤੀ ਹੈ। ਬੇਲਰਾਂ ਦਾ ਜਿਹੜਾ ਰੇਟ ਸੀਗਾ ਉਹ ਅਸੀਂ ਸੈੱਟ ਕਰਵਾ ਦਿੱਤਾ ਹੈ। ਉਹਦੇ ਨਾਲ ਕੀ ਹੈ ਕਿ ਉਹ ਆਸਾਨੀ ਦੇ ਨਾਲ ਖਰੀਦ ਕੇ ਜਿਹੜੀ ਇੰਡਸਟਰੀਆਂ ਨੂੰ ਵੇਚਣੀ ਹੈ, ਉਹ ਵੀ ਅਸੀਂ ਮੀਟਿੰਗਾਂ ਕਰਕੇ ਕਰਾ ਦਿੱਤੀ ਹੈ। ਇਹਦੇ ਨਾਲ ਅੱਜ ਮੇਰਾ ਇੱਥੇ ਆਉਣ ਦਾ ਉਪਰਾਲਾ ਇਹੀ ਹੈ ਤਾਂ ਜੋ ਮੈਂ ਆਪ ਕਿਸਾਨ ਵੀਰਾਂ ਤੱਕ ਜਾਵਾਂ, ਉਹਨਾਂ ਦੀ ਮੁਸ਼ਕਲਾਂ, ਉਹਨਾਂ ਦਾ ਮੌਕੇ ਤੇ ਹੱਲ ਕਰ ਸਕਾਂ, ਤਾਂ ਜੋ ਰਲ ਮਿਲ ਕੇ ਅਸੀਂ ਜਿਹੜੀ ਪਰਾਲੀ ਸਾੜਨ ਦੇ ਜਿਹੜੇ ਕੇਸ ਹੈ, ਇਸ ਤੋਂ ਗੁਰਦਾਸਪੁਰ ਨੂੰ ਮੁਕਤ ਬਣਾਈਏ। ਤੇ ਮੈਨੂੰ ਆਸ ਵੀ ਹੈ ਪਿੰਡ ਵਾਸੀਆਂ ਤੋਂ, ਆਪਣੇ ਕਿਸਾਨ ਵੀਰਾਂ ਤੋਂ, ਅਸੀਂ ਰਲ ਮਿਲ ਕੇ ਇਸ ਵਾਰ ਜ਼ੀਰੋ ਕੇਸ ਲਿਆਵਾਂਗੇ, ਤਾਂ ਜੋ ਅਸੀਂ ਇੱਕ ਵਾਤਾਵਰਨ ਨੂੰ ਵੀ ਸਾਫ਼ ਸੁਥਰਾ ਰੱਖਾਂਗੇ, ਆਪਣੀ ਫੈਮਲੀਆਂ ਨੂੰ ਵੀ ਬਚਾ ਸਕਾਂਗੇ। ਤੀਸਰੀ ਗੱਲ ਮੈਂ ਦੱਸਣਾ ਕਿ ਪਰਾਲੀ ਨੂੰ ਸਾੜ ਕੇ ਜੇ ਅਸੀਂ ਜ਼ਮੀਨ 'ਚ ਪਾਉਂਦੇ ਹਾਂ, ਕੋਈ ਲੰਬੀ ਚੌੜੀ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ। ਜਿਹੜਾ ਸਾਡੇ ਪੁਰਾਣੇ ਬਜ਼ੁਰਗਾਂ ਨੂੰ ਕੋਈ ਮੈਂ ਕਹਾਂਗਾ ਕਿ ਵਹਿਮ ਸੀਗਾ, ਕਿਉਂਕਿ PAU agriculture scientist ਨੇ ਮੇਰੇ ਉੱਪਰ ਰਿਸਰਚ ਕੀਤੀ ਹੈ। ਇਸ ਕਰਕੇ ਅਸੀਂ ਸਾਰਿਆਂ ਨੇ ਇਹੀ ਮੰਨ ਕੇ ਚੱਲਣਾ ਹੈ ਕਿ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਣੀ, ਆਪਣੇ ਪੰਜਾਬ ਨੂੰ, ਆਪਣੇ ਗੁਰਦਾਸਪੁਰ ਨੂੰ, ਆਪਣੇ ਪਰਿਵਾਰ ਨੂੰ ਤੇ ਈਵਨ ਕਿ ਆਪਣੇ ਬੱਚਿਆਂ ਨੂੰ ਵੀ ਇਹਦੇ ਜਿਹੜੇ ਪ੍ਰਦੂਸ਼ਣ ਤੋਂ ਬਚਾਉਣਾ।
ਕੁਝ ਕਿਸਾਨਾਂ ਨੇ, ਬਜ਼ੁਰਗਾਂ ਨੇ ਤੁਹਾਡੇ ਸਾਹਮਣੇ ਆਪਣੀਆਂ ਮੁਸ਼ਕਲਾਂ ਦੱਸੀਆਂ ਕਿ ਪਰਾਲੀ ਨੂੰ ਚੁੱਕ ਕੇ ਲਗਾਉਣ ਦੀ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਇਹਦਾ ਖਰਚਾ ਨਹੀਂ ਸਾਡੇ ਕੋਲ ਹੈਗਾ। ਉਸ ਤੋਂ ਬਾਅਦ ਇਹ ਜਿਹੜੇ ਪਰਾਲੀ ਵਾਲੇ ਖੇਤ ਆ, ਕਣਕ ਦੇ ਲਈ ਯੋਗ ਨਹੀਂ ਬਣਦੇ, ਅਜਿਹੀਆਂ ਮੁਸ਼ਕਲਾਂ ਉਹਨਾਂ ਨੇ।
ਦੇਖੋ, ਇਹਦੇ 'ਚ ਦੋ ਚੀਜ਼ਾਂ ਹੈ। ਪਹਿਲੀ ਤੇ ਗੱਲ ਜਿੱਦਾਂ ਇਹਨਾਂ ਨੇ ਦੱਸਿਆ ਕਿ ਸਾਡੇ ਕੋਲ ਬੇਲਰਾਂ ਦੀ ਗੱਲ ਕਰੀਏ ਕਿ ਸਾਡੇ ਕੋਲ ਉਹਦਾ ਖਰਚਾ ਕੌਣ ਦੇਗਾ। ਅਸੀਂ ਬੇਲਰਾਂ ਨਾਲ ਮੀਟਿੰਗਸ ਕੀਤੀ ਆ, ਉਹ ਖਰੀਦਦੇ ਨੇ, ਅੱਗੇ ਵੇਚਦੇ ਨੇ, ਆਪਣਾ ਮੁਨਾਫਾ ਕਮਾਉਂਦੇ ਨੇ। ਉਸ ਸੰਬੰਧੀ ਉਹਨਾਂ ਦਾ ਮੁਸ਼ਕਲ ਆਉਂਦੀਆਂ ਸੀ ਕਿ ਸਾਡੇ ਰੇਟ ਸੈੱਟ ਨਹੀਂ ਹੈ, ਇੰਡਸਟਰੀ ਵਾਲੇ ਸਾਡੇ ਕੋਲ ਖਰੀਦ ਨਹੀਂ ਹੈ। ਉਹਦੇ ਹਿਸਾਬ ਨਾਲ ਇੰਡਸਟਰੀਆਂ ਨਾਲ ਮੀਟਿੰਗ ਵੀ ਕਰਾ ਦਿੱਤੀ ਤੇ ਇਹ ਵੀ ਇਹਨਾਂ ਦਾ ਹੱਲ ਜਿਹੜੇ ਆ, ਬੇਲਰ ਮੌਕੇ ਤੇ ਆਣ ਕੇ ਆਪ ਚੁੱਕ ਕੇ ਲੈ ਕੇ ਬੇਲ ਬਣਾ ਕੇ ਲੈ ਕੇ ਜਾਣਗੇ ਤੇ ਅੱਗੇ ਜਿਹੜੀ ਆ ਵੇਚਣਗੇ। ਦੂਸਰੀ ਗੱਲ ਕਵਾਂ ਕਿ ਕਈ ਵਾਰੀ ਹੁੰਦਾ ਕਿ ਜਿਹੜੀ ਸਾਡੀ ਪੰਚਾਇਤੀ ਜ਼ਮੀਨਾਂ ਉਹਦੇ ਨਾਲ ਕਰਕੇ ਜਿਹੜੀ ਜ਼ਮੀਨਾਂ ਲੱਗਦੀਆਂ, ਅਸੀਂ ਸਰਪੰਚ ਸਾਹਿਬ ਨੂੰ ਵੀ ਕਹਿ ਦਿੱਤਾ ਕਿ ਉਹਦੇ ਵਿੱਚ 2-2, 3-3 ਕਿੱਲੇ ਅਸੀਂ ਹਰ ਪਿੰਡ 'ਚ ਖਾਲੀ ਕਰਾਵਾਂਗੇ, ਤਾਂ ਜੋ ਜਿਹੜੀ ਪਰਾਲੀ ਹੈ, ਜੇ ਉਹਨਾਂ ਨੇ ਖਾਲੀ ਕਰਨੀ ਜ਼ਮੀਨ ਆਪਣੀ, ਉਹ ਉੱਥੇ ਰੱਖ ਸਕਣ, ਉਹਦੇ ਨਾਲ ਵੀ ਉਹਨਾਂ ਦਾ ਫਾਇਦਾ ਰਹੇਗਾ। ਹਾਂਜੀ।
ਅਕਸਰ ਹੀ ਨਾ ਅਦਾਲਤਾਂ ਦੀ ਸਖਤੀ, ਸਰਕਾਰਾਂ ਦੀ ਸਖਤੀ ਜਿਹੜੀ ਆ ਉਹ ਕਿਸਾਨਾਂ ਉੱਤੇ ਵਰ੍ਹਦੀ ਆ। ਤੁਸੀਂ ਫੀਲਡ 'ਚ ਆਏ ਹੋ ਕਿ ਅਸਲੀਅਤ ਕੀ ਆ, ਮੁਸ਼ਕਲਾਂ ਕੀ ਆ, ਕੀ ਇਹ ਜਿਹੜੀਆਂ ਮੁਸ਼ਕਲਾਂ ਨੇ ਇਹਨਾਂ ਤੋਂ ਸਰਕਾਰ ਨੂੰ, ਅਦਾਲਤਾਂ ਨੂੰ ਜਾਣੂ ਕਰਵਾਇਆ ਜਾਏਗਾ?
ਦੇਖੋ ਜੀ, ਅਸੀਂ ਸਰਕਾਰ ਦੇ ਨੁਮਾਇੰਦੇ ਹਾਂ। ਮੈਂ ਬੀਇੰਗ ADC ਇੱਕ ਮੈਂ ਕਹਾਂਗਾ ਕਿ ਨੁਮਾਇੰਦਾ ਬਣ ਕੇ, ਲੋਕਾਂ ਦਾ ਸੇਵਕ ਬਣ ਕੇ ਮੇਰੀ ਜ਼ਿੰਮੇਵਾਰੀ ਸੀ ਕਿ ਮੈਂ ਆਪ ਲੋਕਾਂ ਤੱਕ ਆਵਾਂ। ਕਈ ਵਾਰੀ ਹੁੰਦਾ ਕਿ ਅਸੀਂ ਕਈ ਕਹਿੰਦੇ ਆ ਕਿ ਦਫ਼ਤਰ 'ਚੋਂ ਬਹਿ ਕੇ ਥੱਲੇ ਭੇਜ ਦਈਦਾ, ਪਟਵਾਰੀ ਨਹੀਂ ਆਉਂਦਾ, ਉਹ ਨਹੀਂ ਆਉਂਦਾ। ਇਸ ਕਰਕੇ ਮੈਂ ਆਪਣੀ ਇਹ ਚੀਜ਼ ਆਪਣੀ ਨੋਲ ਜ਼ਿੰਮੇਵਾਰੀ ਸਮਝੀ ਕਿ ਮੈਂ ਆਪ ਕਿਸਾਨ ਵੀਰਾਂ ਤੱਕ ਜਾਵਾਂ, ਆਪਣੇ ਬਜ਼ੁਰਗ ਕਿਸਾਨਾਂ ਤੱਕ ਜਾਵਾਂ। ਦੇਖੋ, ਗੱਲ ਹੈ ਕਿ ਤੁਸੀਂ ਕਹਿੰਦੇ ਕਿ ਕਿਸਾਨਾਂ ਦੀ ਜਿਹੜੀ ਗੱਜ ਹੈ, ਜਿਹੜੀ ਕਿ ਸਰਕਾਰਾਂ ਦੀ ਗੱਜ ਕਿਸਾਨਾਂ ਤੇ ਗਿੱਝਦੀ ਹੈ, ਉਹ ਗੱਜ ਗਿਰਨ ਦੇ ਅਸੀਂ ਨੌਬਤ ਹੀ ਨਹੀਂ ਆਉਣ ਦੇਣੀ। ਮੈਂ ਇਹੀ ਕਹਾਂਗਾ, ਕਿਉਂਕਿ ਅਸੀਂ ਸਾਰੇ ਹੀ ਇੱਥੋਂ ਹੀ ਉੱਠ ਕੇ ਇੱਥੇ ਆਏ ਹਾਂ। ਜੇ ਮੈਂ ਅੱਜ ਇੱਥੇ ਇਹਨਾਂ ਨੂੰ ਨਿਰਦੇਸ਼ ਦੇ ਰਿਹਾ ਤੇ ਕੱਲ੍ਹ ਨੂੰ, ਪਹਿਲਾਂ ਮੈਂ ਇਹਨਾਂ ਦਾ ਬੱਚਾ ਸੀਗਾ।
ਤੁਹਾਡਾ ਮੈਸੇਜ ਜਿਹੜਾ
ਹਾਂ, ਠੀਕ ਹੈ ਜੀ। ਹੁਣ ਇਹਨਾਂ ਦਾ ਬੱਚਾ ਸੀਗਾ ਤੇ ਇੱਕ ਉਹਨਾਂ ਦੀ ਜ਼ਿੰਮੇਵਾਰੀ ਤੇ ਹੈਗੀ ਹੈ, ਮੇਰੀ ਵੀ ਨਾਲ ਜ਼ਿੰਮੇਵਾਰੀ ਹੈ ਕਿ ਅਸੀਂ ਉਹ ਨੌਬਤ ਹੀ ਨਹੀਂ ਆਣੀ, ਪਰਾਲੀ ਸਾੜਨਗੇ, ਫਿਰ ਰੈੱਡ ਐਂਟਰੀ ਹੋਏਗੀ, ਫਿਰ ਨੁਕਸਾਨ ਹੋਏਗਾ। ਅਸੀਂ ਪਹਿਲਾਂ ਹੀ ਸਮਝਾ ਕੇ, ਬੇਲਰਾਂ ਨਾਲ ਮੀਟਿੰਗ ਕਰਕੇ, ਮਸ਼ੀਨਾਂ ਦੀ ਮੈਪਿੰਗ ਕਰਕੇ, ਪਿੰਡ ਪਿੰਡ ਚੀਜ਼ਾਂ ਦੇ ਕੇ, ਤਾਂ ਜੋ ਅਸੀਂ ਇਹਨਾਂ ਦੀ ਵੀ ਸਹੂਲਤ ਰਹੇ, ਇਹ ਵੀ ਖੁਸ਼ ਰਹਿਣ, ਅਸੀਂ ਵੀ ਖੁਸ਼ ਰਹੀਏ ਤੇ ਸਾਡੀ ਪੀੜ੍ਹੀਆਂ ਵੀ ਖੁਸ਼ ਰਹਿਣ।
ਚੀਫ ਸਾਹਿਬ, ਸਾਡੇ ਜ਼ਿਲ੍ਹੇ 'ਚ ਕਿੰਨੀ ਕੁ ਝੋਨੇ ਦੀ ਬਿਜਾਈ ਹੁੰਦੀ ਆ ਔਰ ਕਿੰਨੀ ਕੁ ਪਰਾਲੀ ਦੀ ਜਿਹੜੀ ਆ ਉਹ ਕੁਆਂਟੀਟੀ ਬਣਦੀ ਆ?
ਇਹਦੇ ਵਿੱਚ ਜੇਕਰ ਜ਼ਿਲ੍ਹੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਬਾਸਮਤੀ ਦੇ ਝੋਨੇ 1,72,000 ਹੈਕਟੇਅਰ ਰਕਬੇ ਦੇ ਵਿੱਚ ਬੀਜਿਆ ਗਿਆ ਸੀ, ਜਿਹਦੇ ਵਿੱਚ ਤਕਰੀਬਨ, ਕਿਉਂਕਿ ਹੁਣ ਅੱਗੇ ਹੜ੍ਹ ਆਇਆ, ਹੜ੍ਹਾਂ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਵੀ ਹੋ ਜਾਣੀ ਆ। 8,50,000 ਜਿਹੜੀ ਟਨ ਆ, ਉਹ ਸਾਡੀ ਜਿਹੜੀ ਪਰਾਲੀ ਜਿਹੜੀ ਆ ਉਹ ਪੈਦਾ ਹੋਣੀ ਆ। ਉਹਦੇ ਵਿੱਚੋਂ ਤਕਰੀਬਨ 5 ਕੁ ਲੱਖ ਜਿਹੜੀ ਸਾਡੀ ਆ ਉਹ ਐਕਸਿਟ ਹੋਣੀ ਆ। ਐਕਸਿਟ ਦਾ ਮਤਲਬ ਕਿ ਜਿਹੜੀ ਬਾਹਰ ਜਾਣੀ ਆ, ਚਾਹੇ ਉਹ ਪਾਊਡਰ ਦੇ ਤੌਰ ਤੇ ਆ, ਪਸ਼ੂ ਜਿਹੜੇ ਸਾਡੇ ਗੁੱਜਰ ਭਾਈਚਾਰਾ ਵਾ, ਚਾਹੇ ਬੇਲਰਾਂ ਵਾਲੇ ਨੇ ਕਰਨੀ ਆ, ਬਾਕੀ ਜਿਹੜੀ ਸਾਡੀ ਇਨ ਸੀਟੂ ਜਾਣੀ ਆ। ਸੋ ਇਹਦੇ ਵਿੱਚ ਜਿਹੜੀ 8.5 ਲੱਖ ਟਨ ਜਿਹੜੀ ਆ ਉਹ ਡਿਪੂ।
ਸੋ ਅਫਸਰਾਂ ਦੇ ਨਾਲ ਨਾਲ ਜੋ ਸਰਕਾਰ ਖੁਦ ਜਾ ਕੇ ਕਿਸਾਨਾਂ ਦੇ ਦੁਆਰ ਤੱਕ ਪਹੁੰਚੀ ਆ, ਪਰ ਇੱਥੇ ਕਿਸਾਨ ਵੀ ਹਾਜ਼ਰ ਆ, ਇਹਨਾਂ ਨੇ ਵੀ ਸਰਕਾਰ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ। ਅਸੀਂ ਵੀ ਪੁੱਛਦੇ ਹਾਂ ਕਿ ਤੁਹਾਡੀਆਂ ਕੀ, ਬਜ਼ੁਰਗੋ, ਤੁਹਾਡੀ ਕੀ ਮੁਸ਼ਕਲ ਆ? ਸਰਕਾਰ ਕਹਿੰਦੀ ਪਰਾਲੀ ਨਾ ਸਾੜੋ।
ਸਰਕਾਰ ਕਹਿੰਦੀ ਆ ਵੀ ਅਸੀਂ ਪਰਾਲੀ ਦਾ ਇੰਤਜ਼ਾਮ ਕਰਾਂਗੇ। ਜੇ ਸਰਕਾਰ ਇੰਤਜ਼ਾਮ ਕਰਦੀ ਪਰਾਲੀ ਦਾ ਤਾਂ ਬਹੁਤ ਅੱਛਾ ਹੈ, ਜੇ ਨਹੀਂ ਕਰਦੀ ਹੈ ਤਾਂ ਫਿਰ ਦੁਨੀਆ ਨੇ ਕੋਈ ਨਾ ਕੋਈ ਚਾਰਾ ਕਰਨਾ ਹੀ ਆ। ਜੇ ਕਹਿੰਦੇ ਆ ਵੀ ਚੁੱਕ ਕੇ ਉੱਥੇ ਖੜੋ ਪੰਚਾਇਤ ਦੀ ਜ਼ਮੀਨ ਦੇ ਵਿੱਚ, ਤਾਂ ਉਹਦਾ ਕਿਰਾਇਆ ਕੌਣ ਦੇਗਾ? ਉਹ ਪਰਾਲੀ ਕੌਣ ਇਕੱਠੀ ਕਰੇਗਾ?
ਹੋਰ ਕੀ ਮੁਸ਼ਕਲ ਆ?
ਹੋਰ ਮੁਸ਼ਕਲ ਆੜ੍ਹਤੀਆਂ ਦੀ ਹੈ। ਆੜ੍ਹਤੀਏ ਅੱਧੇ ਪੈਸੇ ਤਾਂ ਕੱਢ ਲੈਂਦੇ ਆ, ਅੱਧੇ ਜ਼ਿਮੀਂਦਾਰ ਕੋਲ ਆਉਂਦੇ ਆ, ਤੇ ਜ਼ਿਮੀਂਦਾਰ ਦੇ ਤਾਂ ਕਰਜ਼ੇ ਚੁੱਕੇ ਹੁੰਦੇ ਆ, ਉਹ ਕਰਜ਼ਾ ਕਿੱਥੋਂ ਦੇਣਗੇ? ਪੈਸੇ ਅੱਧੇ ਤਾਂ ਉਹਨਾਂ ਨੇ ਸਾਂਭ ਲੈਣੇ।
ਪਰਾਲੀ ਨਹੀਂ ਸੰਭਾਲ ਸਕਦਾ?
ਬਿਲਕੁਲ ਨਹੀਂ ਸੰਭਾਲ ਸਕਦਾ। ਕਿਸਾਨ ਨਹੀਂ ਸੰਭਾਲ ਸਕਦਾ।
ਅੱਗ ਲਾਉਣ ਤੋਂ ਬਿਨਾਂ ਚਾਰਾ ਨਹੀਂ ਕੋਈ?
ਅੱਗ ਲਾਉਣ ਤੋਂ ਬਿਨਾਂ ਗੌਰਮੈਂਟ ਚਾਰਾ ਕਰਦੀ ਹੈ ਤਾਂ ਕਰੇ।
ਨਹੀਂ, ਅੱਗ ਨਹੀਂ ਲਾਉਣੀ ਚਾਹੀਦੀ ਨਾ ਵੈਸੇ ਪਰਾਲੀ ਨੂੰ।
ਨਹੀਂ। ਨਹੀਂ, ਗੌਰਮੈਂਟ ਅਗਰ ਚਾਰਾ ਕਰਦੀ ਆ ਵੀ ਅਸੀਂ ਪਰਾਲੀ ਚੁੱਕ ਲੈਂਦੇ, ਗੱਠਾਂ ਬਣਾ ਲੈਂਦੇ, ਇਹ ਕਰ ਲੈਂਦੇ, ਉਹ ਕਰ ਲੈਂਦੇ, ਤੇ ਵੈਲ ਐਂਡ ਗੁੱਡ।
ਪੱਤਰਕਾਰ ਸਾਹਿਬ, ਇੱਕ ਬੇਨਤੀ ਆ ਵੀ ਜਿਹੜੇ ਸਾਡੇ ਖਰਾਬੇ ਹੋਏ ਆ, ਝੋਨੇ ਬਿਲਕੁਲ ਨਾਸ ਹੋ ਗਏ ਆ, ਤੇ ਉਹਨਾਂ ਦੀ ਕੋਈ ਗਰਦੌਰੀ ਨਹੀਂ। ਜੇ ਪਟਵਾਰੀਆਂ ਕੋਲ ਜਾਂਦੇ ਆ ਤੇ ਉਹ ਕਹਿ ਦਿੰਦੇ ਆ ਨਹੀਂ, ਤੁਹਾਡਾ ਇਲਾਕਾ ਹੀ ਨਹੀਂ ਆਇਆ ਸਾਡੇ ਵਿੱਚ, ਅਸੀਂ ਗਰਦੌਰੀ ਕਰ ਹੀ ਨਹੀਂ ਸਕਦੇ, ਸਾਡੇ ਝੋਨੇ ਬਿਲਕੁਲ।
ਨਹੀਂ, ਅੱਜ ਪਰਾਲੀ ਦਾ ਮਸਲਾ, ਹੁਣ ਪਰਾਲੀ ਨੂੰ ਤੁਸੀਂ ਕਿੱਦਾਂ ਸੰਭਾਲੋਗੇ? ਪਰਾਲੀ ਨਹੀਂ ਸਾੜਨੀ ਚਾਹੀਦੀ, ਇਹ ਤਾਂ ਪੱਕੀ ਗੱਲ ਆ ਨਾ। ਇਹਦੇ ਨਾਲ ਪੋਲੂਸ਼ਨ ਵੀ ਹੁੰਦਾ, ਜ਼ਮੀਨ ਵੀ ਸਾਡੀ ਖਰਾਬ ਹੁੰਦੀ ਆ।
ਉਹਨੂੰ ਖੜੀਏ ਕਿੱਥੇ? ਉਹਨੂੰ ਕਿੱਥੇ ਖੜੀਏ?
ਨਹੀਂ, ਉਹਦਾ ਜਿੱਦਾਂ ਸਰਕਾਰ ਨੇ ਤੁਹਾਨੂੰ ਬੇਲਰ ਦਿੱਤੇ ਆ, ਵੱਡੇ ਸੰਦ ਦਿੱਤੇ ਆ, ਵੱਡੇ ਤੁਹਾਡੇ ਕੋਲ ਟਰੈਕਟਰ ਆ, ਆਪਾਂ ਨਾ ਸਾੜੀਏ? ਗੁਰੂ ਮਹਾਰਾਜ ਵੀ ਕਹਿੰਦੇ ਆ ਵੀ ਧਰਤੀ ਜਿਹੜੀ ਉਹ ਮਾਂ ਵਾ।
ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਉਹ ਜਿਹੜੀ ਪਿਛਲੇ ਸਾਲ ਦੀ ਬੱਧੀ ਆ ਉਹਨਾਂ ਨੇ, ਗੱਠਾਂ ਬੱਧੀਆਂ, ਉਹ ਤੇ ਕੋਈ ਚੁੱਕਦਾ ਨਹੀਂ, ਤੇ ਆਹ ਕੌਣ ਚੁੱਕ ਲੂ?
ਅੱਛਾ, ਤੁਹਾਡੀਆਂ ਗੱਠਾਂ ਹੀ ਨਹੀਂ ਚੁੱਕੀਆਂ?
ਉਦਾਂ ਹੀ ਪਈਆਂ।
ਕਿੱਥੇ ਪਈਆਂ ਨੇ?
ਆਹ ਨਾਨੋਵਾਲ।
ਗਵਲੇ ਨਾਨੋਵਾਲ?
ਹਾਂ, ਬਾਗੜੀਆਂ। ਅੱਛਾ। ਕੰਡਾ ਲੱਗਾ ਸੀ, ਉਦਾਂ ਹੀ ਪਈਆਂ ਗੱਠਾਂ ਸਾਰੀਆਂ ਆ, ਹੁਣ ਤੱਕ ਰੋਣ ਡਈਆਂ।
ਗਲ ਗਈਆਂ।
ਤੁਹਾਡੇ ਪੈਲੀਆਂ ਚੋਂ ਚੁੱਕ ਲਈਆਂ ਵਾ?
ਸਾਈਡ ਤੇ ਕਰ ਦਿੱਤੀਆਂ, ਚੁੱਕਣੀਆਂ ਕਿਹਨੇ? ਕੌਣ ਚੁੱਕਦਾ?
ਜ਼ਿਮੀਂਦਾਰ ਆਪ।
ਸੋ ਕਿਸਾਨ ਕਹਿੰਦੇ ਆ ਸਾਡੀ ਤਾਂ ਪਿਛਲੇ ਸਾਲ ਦੀ ਪਰਾਲੀ ਨਹੀਂ ਚੁੱਕੀ ਗਈ, ਪਰਾਲੀ ਚੁੱਕ ਕੇ ਸੁੱਟੀਏ ਕਿੱਥੇ? ਪਰਾਲੀ ਨੂੰ ਲੈ ਕੇ ਉਹਨਾਂ ਦੇ ਮਸਲੇ ਬਹੁਤ ਵੱਡੇ ਆ। ਉਹਨਾਂ ਕੋਲ ਪਰਾਲੀ ਲਾਉਣ ਦੀ ਜਗ੍ਹਾ ਨਹੀਂ ਆ, ਪਰਾਲੀ ਨੂੰ ਚੁੱਕਣ ਦਾ ਖਰਚਾ ਨਹੀਂ ਆ, ਪਰਾਲੀ ਵਾਲੇ ਖੇਤ ਬਣਾਉਣ ਦਾ ਖਰਚਾ ਨਹੀਂ ਆ। ਆਓ ਦੇਖਦੇ ਆ ਕਿਸਾਨਾਂ ਦੇ ਇਹਨਾਂ ਮਸਲਿਆਂ ਦੇ ਵਿੱਚ ਤੇ ਸਰਕਾਰ ਦੇ ਇਸ ਉਦਮ ਦੇ ਵਿੱਚ ਕੀ ਨਤੀਜਾ ਨਿਕਲਦਾ। ਪਿੰਡ ਨਾਨੋਵਾਲ ਖੁਰਦ ਤੋਂ ਕਲਮ ਨਿਊਜ਼ ਲਈ ਕੁਲਦੀਪ ਸਿੰਘ ਜਾਫਲਪੁਰ।